ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੋਰਲ ਤੌਰ ਤੇ ਜਿਸ ਦਿਨ ਮਨਪ੍ਰੀਤ BADAL ਸਾਹਿਬ ਨੇ ਅਸਤੀਫਾ ਦਿੱਤਾ ਸੀਗਾ, ਮੈਂ ਉਹਨਾਂ ਦੇ ਨਾਲ ਖੜਾ ਸੀਗਾ, ਅੱਜ ਵੀ ਮੈਂ ਉਹਨਾਂ ਦੇ ਨਾਲ ਖੜਾ ਹਾਂ। ਹੈਰਾਨੀ ਦੀ ਜਿਹੜੀ ਗੱਲ ਹੈਗੀ ਹੈ ਕਿ ਸਰਦਾਰ ਮਨਪ੍ਰੀਤ ਸਿੰਘ BADAL ਸਾਹਿਬ ਦਾ ਅਸਤੀਫਾ ਜਿਹੜਾ ਉਹਨਾਂ ਨੇ ਮਨਜ਼ੂਰ ਕਰਨਾ ਸੀਗਾ, ਉਹ ਅਸਤੀਫਾ ਮਨਜ਼ੂਰ ਕਰਨ ਦੇ ਵਿੱਚ ਵੀ ਵੀਹ ਬਾਈ ਦਿਨ ਸਰਕਾਰ ਨੇ ਲਾਏ ਹੈ। ਸਪੀਕਰ ਸਾਹਿਬ ਨੂੰ ਜਦੋਂ ਅਸਤੀਫਾ ਮਿਲ ਗਿਆ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ ਕਿ RULING ਗਵਰਨਮੈਂਟ ਜਿਹੜੀ ਹੈਗੀ ਹੈ, RULING PARTY ਜਿਹੜੀ ਹੈਗੀ ਹੈ, ਉਹਨਾਂ ਨੇ ਅਸਤੀਫਾ ਲੇਟ ਐਕਸੈਪਟ ਕਰਨ ਦੇ ਇੱਕੋ ਕਾਰਨ ਸੀਗਾ ਕਿ ਬਾਈ ਇਲੈਕਸ਼ਨ ਤੋਂ ਸਰਕਾਰ ਘਬਰਾ ਰਹੀ ਸੀਗੀ। ਸਰਕਾਰ ਚਾਹੁੰਦੀ ਸੀ ਕਿ ਜਿੰਨਾ ਇਹ ਅਸਤੀਫਾ ਡਿਲੇ ਕਰ ਦਿੱਤਾ ਜਾਵੇ, ਓਨਾ ਬਾਈ ਇਲੈਕਸ਼ਨ ਜਿਹੜਾ ਹੈਗਾ ਇਹ ਬਚਿਆ ਜਾ ਸਕਦਾ। ਸੋ ਮੈਂ ਮਨਪ੍ਰੀਤ BADAL ਸਾਹਿਬ ਦੀਆਂ ਜੋ ਨੀਤੀਆਂ, ਉਹਨਾਂ ਦੇ ਨਾਲ ਖੜਦਾ ਹੋਇਆ ਉਹਨਾਂ ਦਾ ਸਮਰਥਨ ਕਰਦਾ ਔਰ ਪੰਜਾਬ ਵਿਧਾਨ ਸਭਾ ਤੋਂ ਮੈਂ ਜਿਹੜਾ ਹੈਗਾ ਅੱਜ ਤੋਂ ਅਸਤੀਫਾ ਦਿੰਦਾ ਔਰ ਮੈਂ ਜਿਹੜੇ ਹੈਗੇ ਆ ਸਾਡੇ ਸਪੀਕਰ ਸਾਹਿਬ, ਉਹਨਾਂ ਨੂੰ ਫੈਕਸ ਕਰਤਾ ਹੈ। ਇੱਕ ਬੰਦਾ ਜਿਹੜਾ ਹੈਗਾ, ਇੱਕ ਬੰਦਾ ਵੀ ਇੱਥੇ ਭੇਜ ਦਿਆਂਗੇ। ਦੇ ਜਿਹੜੇ ਅਸਤੀਫੇ ਦੀ ਗੱਲ ਹੈ, ਮੈਂ ਪਹਿਲੇ ਦਿਨ ਤੋਂ ਮਨਪ੍ਰੀਤ BADAL ਸਾਹਿਬ ਨਾਲ ਖੜਾ ਹਾਂ। ਮਨਪ੍ਰੀਤ BADAL ਸਾਹਿਬ ਨੂੰ ਉਹਨਾਂ ਨੇ ਇੱਕ ਘੰਟੇ ਦੇ ਵਿੱਚ PARTY ਦੇ ਵਿੱਚ ਉਹਨਾਂ ਨੇ ਕੱਢਤਾ ਸੀਗਾ, ਜਦੋਂ ਪ੍ਰੈਸ ਸਟੇਟਮੈਂਟ ਉਹਨਾਂ ਦੀ ਆਈ ਸੀਗੀ, ਔਰ ਮੈਨੂੰ ਤੇ ਕੰਗ ਸਾਹਿਬ ਨੂੰ ਜਿਹੜਾ ਹੈਗਾ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਕੱਢਿਆ। ਸੋ ਇਹ ਗੱਲ ਸਾਫ਼ ਨੀਤੀ ਹੁੰਦੀ ਹੈ, RULING PARTY ਜਿਹੜੀ ਹੈ ਸਦਾ ਮਨਪ੍ਰੀਤ ਸਿੰਘ BADAL ਸਾਹਿਬ ਦਾ ਸਿਆਸੀ ਕਤਲ ਕਰਨਾ ਚਾਹੁੰਦੇ ਸੀਗੇ ਉਹ। I am no more member of assembly and Akali Dal.